ਸਮਰਾਲਾ ਸਥਾਨਕ ਪੁਲਿਸ ਵੱਲੋਂ ਨਸ਼ਿਆਂ ਦੀ ਰਿਕਵਰੀ ਲਈ ਚਲਾਈ ਜਾ ਰਹੀ ਮੁਹਿੰਮ ਅਧੀਨ ਕਾਸੋ ਆਪਰੇਸ਼ਨ ਦੇ ਤਹਿਤ ਇਲਾਕੇ ਦੇ ਕਈ ਪਿੰਡਾਂ ਵਿੱਚ ਸਰਚ ਆਪਰੇਸ਼ਨ ਪੁਲਿਸ ਪਾਰਟੀਆਂ ਵੱਲੋਂ ਚਲਾਇਆ ਜਾ ਰਿਹਾ ਹੈ। ਪਿੰਡ ਕੁੱਬੇ, ਲਲਕਲਾ ਤੇ ਪਿੰਡ ਚਹਿਲਾ ਵਿਖੇ ਕਾਸੋ ਆਪਰੇਸ਼ਨ ਹਾਲੇ ਵੀ ਜਾਰੀ ਹੈ। ਡੀਐਸਪੀ ਸਮਰਾਲਾ ਤਰਲੋਚਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ, ਇਹ ਕਾਸੋ ਆਪਰੇਸ਼ਨ ਦੀ ਸਫਲਤਾ ਲਈ ਸੱਤ ਵੱਖ-ਵੱਖ ਪੁਲਿਸ ਟੀਮਾਂ ਬਣਾਈਆਂ ਗਈਆਂ ਨੇ, ਜਿਨ੍ਹਾਂ ਵੱਲੋਂ ਇਲਾਕੇ ਦੇ ਵੱਖ-ਵੱਖ ਪਿੰਡਾਂ ਵਿੱਚ ਸਰਚ ਆਪਰੇਸ਼ਨ ਚਲਾਉਂਦੇ ਹੋਏ ਸ਼ੱਕੀ ਵਿਅਕਤੀਆਂ ਦੇ ਘਰਾਂ ਦੇ ਵਿੱਚ ਤਲਾਸ਼ੀ ਕੀਤੀ ਜਾ ਰਹੀ ਹੈ। ਡੀਐਸਪੀ ਤਰਲੋਚਨ ਸਿੰਘ ਨੇ ਅੱਗੇ ਹੋਰ ਜਾਣਕਾਰੀ ਦਿੰਦੇ ਹੋਏ ਕੀ ਦੱਸਿਆ, ਤੁਸੀਂ ਵੀ ਸੁਣੋ।
ਸਰ, ਅੱਜ ਕਾਸੋ ਆਪਰੇਸ਼ਨ ਅਧੀਨ ਕਿਹੜੇ ਕਿਹੜੇ ਪਿੰਡ ਨੇ ਜਿਹੜੇ ਕੀਤੇ ਗਏ ਨੇ, ਕੁਝ ਬਰਾਮਦ ਵੀ ਹੋਏ ਜਾਂ ਕੋਈ ਅਰੈਸਟ ਵੀ ਕੀਤਾ ਗਿਆ?
ਇਹ ਨਾ ਜੀ ਕਾਸੋ ਆਪਰੇਸ਼ਨ ਸਾਡੇ ਸੀਨੀਅਰ ਅਫਸਰ ਮਾਨਯੋਗ ਐਸਐਸਪੀ ਸਾਹਿਬ ਜੋਤੀ ਯਾਦਵ ਬੈਂਸ ਜੀ ਵੱਲੋਂ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਸਵੇਰੇ 7 ਵਜੇ ਤੋਂ ਜਿਹੜਾ ਕਾਸੋ ਆਪਰੇਸ਼ਨ ਚੱਲ ਰਿਹਾ। ਸਾਡੀ ਸਮਰਾਲਾ ਤੇ ਮਾਛੀਵਾੜਾ ਦੀ ਪੁਲਿਸ ਤੇ ਡੀਐਸਪੀ ਸਰ ਪਲਵਿੰਦਰ ਸਿੰਘ ਹੋਰੀ ਜਿਹੜੀਆਂ ਅੱਡ ਅੱਡ ਛੇ ਕੁ ਪਾਰਟੀਆਂ ਜਿਹੜੀਆਂ ਸਟੇਟ ਦੀਆਂ ਕਾਸੋ ਆਪਰੇਸ਼ਨ ਦੇ ਤਹਿਤ, ਸਰਚ ਦੇ ਤਹਿਤ ਜਿਹੜੇ ਅਸੀਂ ਚਾਰ ਬੰਦੇ ਜਿਹੜੇ ਆ ਸਸਪੈਕਟਡ ਆ, ਉਹ ਰਾਉਂਡ ਅਪ ਕੀਤੇ ਆ, ਜਿਨ੍ਹਾਂ ਦਾ ਡੋਪ ਟੈਸਟ ਵੀ ਹੋਊਗਾ। ਤੇ ਜਿਹੜੇ ਪਹਿਲਾਂ ਨਸ਼ਾ ਕਰਨ ਵਾਲੇ ਆ, ਉਹੀ ਬੰਦੇ ਨੇ, ਉਹਨਾਂ ਦਾ ਡੋਪ ਟੈਸਟ ਜਿਹਦਾ ਪੋਜ਼ਿਟਿਵ ਆ ਗਿਆ, ਉਹਦੇ ਖਿਲਾਫ ਜ਼ਰੂਰ ਅਸੀਂ ਉਹਨੂੰ ਦਾਖਲ ਕਰਾਵਾਂਗੇ, ਜਿਹਦਾ ਨੈਗੇਟਿਵ ਆਇਆ ਉਹਨੂੰ ਇਮੀਡੀਏਟਲੀ ਰਿਲੀਜ਼ ਕਰਾਂਗੇ। ਇਸ ਤੋਂ ਬਿਨਾਂ ਸਾਡਾ ਜਿਹੜਾ ਕਾਸੋ ਆਪਰੇਸ਼ਨ ਹਜੇ ਵੀ ਚੱਲ ਰਿਹਾ, ਕੁੱਬੇ ਪਿੰਡ ਦੇ ਵਿੱਚ ਚੱਲਿਆ, ਅੱਜ ਕੀਤਾ ਕਾਸੋ ਆਪਰੇਸ਼ਨ, ਲੱਲ ਕਲਾਂ ਕੀਤਾ ਤੇ ਹੁਣ ਜਿਹੜਾ ਚਾਹਲਾ ਪਿੰਡ ਦੇ ਵਿੱਚ ਕਰ ਰਹੇ ਹਾਂ। ਜਿਹੜੀ ਰਿਕਵਰੀ ਹੋਊਗੀ ਉਹ ਤੁਹਾਡੇ ਨਾਲ ਜਿਹੜੀ ਸ਼ੇਅਰ ਕੀਤੀ ਜਾਊਗੀ, ਕਿਉਂਕਿ ਹਜੇ 1 ਘੰਟਾ ਹੋਰ ਕਾਸੋ ਆਪਰੇਸ਼ਨ ਜਿਹੜਾ ਸਾਡਾ ਚੱਲਣਾ ਹੈ।